ਦੋਸਤੋ, ਇਸ ਫੱਕਰ ਦੀ ਸਮਾਧ ਤੋਂ ਲੱਗਦੇ ਨੇ ਬਾਹਰਲੇ ਦੇਸ਼ ਦੇ ਵੀਜੇ ਆ। ਜਿਹੜਾ ਤੁਸੀਂ ਪੀਰ ਵੇਖ ਰਹੇ ਹੋ ਨਾ, ਦੂਰੋਂ ਦੂਰੋਂ ਲੋਕ ਜਿਹੜੀ ਇਹਦੀ ਮੰਨਤਾ ਕਰਦੇ ਆ, ਬਾਹਰੋਂ ਵੀ ਜਿਹੜੇ ਬਹੁਤ ਦੁਨੀਆ ਆਉਂਦੀ ਆ ਇਸ ਥਾਂ ਤੇ ਮੱਥਾ ਟੇਕਣ। ਕਹਿੰਦੇ ਇਸ ਥਾਂ ਤੇ ਜੋ ਵੀ ਸੁੱਖ ਸੁੱਖਦੇ ਆ ਉਹ ਪੂਰੀ ਹੁੰਦੀ ਹੈ। ਬਾਹਰਲੇ ਦੇਸ਼ਾਂ ਦੇ ਵੀਜੇ ਵੀ ਲੱਗਦੇ ਆ, ਜੇ ਸਰੀਰ ਨੂੰ ਕੋਈ ਰੋਗ ਹੋਵੇ ਉਹ ਵੀ ਜਿਹੜਾ ਦੂਰ ਹੋ ਜਾਂਦਾ। ਜਿੱਡੀ ਮਰਜ਼ੀ ਵੱਡੀ ਬਿਮਾਰੀ ਹੋ ਜੇ, ਕਹਿੰਦੇ ਇੱਥੇ ਜਿਹੜੀ ਮੱਥਾ ਟੇਕਣ ਨਾਲ ਉਹ ਠੀਕ ਹੋ ਜਾਂਦੀ। ਬਾਕੀ ਬਾਬਾ ਜੀ ਇੱਥੇ ਮੌਜੂਦ ਨੇ ਵੀ ਕਿਉਂ ਮੰਨਤਾ ਹੈ ਨਾ। ਤਾਂ ਤਕਰੀਬਨ ਬਹੁਤ ਸਾਲ ਪੁਰਾਣਾ, ਤਿੰਨ ਚਾਰ ਸੌ ਸਾਲ ਪੁਰਾਣਾ ਪੀਰ ਹੈ ਕਹਿੰਦੇ ਇਹ। ਤੇ ਆਜੋ ਬਾਬਾ ਜੀ ਨਾਲ ਬਾਕੀ ਆਪਾਂ ਗੱਲਬਾਤ ਕਰ ਦਿਆਂਗੇ। ਤੇ ਆ ਬੈਠੇ ਨੇ ਬਾਬਾ ਜੀ। ਹੋਰ ਜੀ ਬਾਬਾ ਜੀ?
ਠੀਕ ਠਾਕ ਜੀ।
ਠੀਕ ਹੋ ਜੀ?
ਠੀਕ ਹੈ।
ਅੱਛਾ ਬਾਬਾ, ਕੀ ਮੰਨਤ ਹੈ ਇਹਦੀ ਦੱਸੋਗੇ ਮਾੜੀ ਜੀ?
ਹਾਂਜੀ, ਦੱਸਾਂਗੇ। ਆਪਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਪੁਰਾਣਾ ਹੈ, ਸਾਥੋਂ ਸਮਝ ਲਓ ਕਈ ਪੀੜ੍ਹੀਆਂ ਤੋਂ ਸੁਣਦੇ ਆਨੇ ਆ, ਪਿਛਲੇ ਜਿਹੜੇ ਬੰਦੇ ਵੀ ਨੇ ਸਾਡੇ ਵੀ ਇੱਥੇ ਸਮਝ ਲਓ ਝਲਮਲ ਝਲਮਲ ਕਰਦੀ ਜਿਵੇਂ ਕੋਈ ਚੀਜ਼ ਰੌਣਕ ਹੁੰਦੀ ਪਹਿਲਾਂ ਇੱਥੇ ਸ਼ਹਿਰ ਸੀ ਇਹ ਬਹੁਤ ਵੱਡਾ ਸਮਝ ਲਓ। ਫਿਰ ਇੱਥੇ ਹੌਲੀ ਹੌਲੀ ਲੋਕਾਂ ਨੂੰ ਜਿਵੇਂ ਹੀ ਕਰਾਮਾਤਾਂ ਦਿਖਾਈਆਂ ਮਾਲਕ ਨੇ। ਹਲੋ ਖੰਡ ਕਿਰਦੀ ਦੀ ਬਾਣਾ ਵਿੱਚ ਹੀ ਖੰਡ ਕਿਰਦੀ ਰਹੀ ਹੈ, ਇੱਥੋਂ ਆ ਬਾਣਾ ਉਰੇ ਲਵੇ ਲੱਗਿਆ ਹੋਇਆ। ਇਸ ਦੇ ਉੱਤੋਂ ਇੱਥੇ ਤਪੱਸਿਆ ਕਰਦੇ ਨੇ, ਸਾਧ ਸੰਤ ਆਉਂਦੇ ਰਹੇ ਨੇ ਬਾਹਰੋਂ। ਹੁਣ ਤੱਕ ਅਸੀਂ ਦੇਖਦੇ ਰਹੇ ਹਾਂ, ਸੱਤਰ ਪਝੱਤਰ ਸਾਲ ਦੀ ਸਾਡੀ ਉਮਰ ਹੋ ਗਈ। ਬਾਕੀ ਇਹ ਚਿਰ ਦਾ ਪ੍ਰੋਗਰਾਮ ਹੈ ਬਹੁਤ ਅਸੀਂ ਦੇਖਦੇ। ਮੈਂ ਕਈ ਵਾਰੀ ਸੋਚਿਆ ਵੀ ਸੱਠ ਸਾਲ ਹੋ ਗਏ ਬਾਅਦ ਆਇਆ ਮੈਂ ਉਰੇ, ਡਿਊਟੀ ਲਾਈ ਮਾਲਕ ਨੇ ਮੇਰੀ। ਅਸੀਂ ਪੀਰਾਂ ਪਾਰਾਂ ਨੂੰ ਕਾਸੇ ਨੂੰ ਮੰਨਦੇ ਨਹੀਂ ਤੇ ਜਮਾਂ ਹੀ ਵੀ ਇੱਥੇ ਕੀ ਆ। ਫਿਰ ਸਾਨੂੰ ਤਜਰਬਾ ਦਿਖਾਇਆ ਮਾਲਕ ਨੇ, ਉਰੇ ਭੇਜਦਾ ਲੁਧਿਆਣੇ ਤੋਂ ਸਾਨੂੰ, ਆਲਮਗੀਰ ਤੋਂ ਉਰੇ ਮਾਲਕ ਨੇ ਕਿਰਪਾ ਕਰੀ ਵੀ ਤੂੰ ਸਾਡੇ ਇੱਥੇ ਆ, ਸੇਵਾ ਕਰ, ਉਥੇ ਲੰਗਰ ਚਲਾ, ਛਕਾ ਸੰਗਤ ਨੂੰ। ਅਸੀਂ ਫਿਰ ਉਰੇ ਆ ਕੇ ਇਹ ਕੰਮ ਉਰੇ ਆ ਕੇ ਭੇਜਦੇ, ਹੌਲੀ ਹੌਲੀ ਭਾਲਦੇ ਭੂਲਦੇ ਸੀ ਜਗ੍ਹਾ ਟਿਕਾਣਾ। ਹੁਣ ਸਾਨੂੰ ਕੀ ਪਤਾ ਸੀ ਵੀ ਕਿੱਥੇ ਜਗ੍ਹਾ ਹੈ। ਭਾਈ ਹੌਲੀ ਹੌਲੀ ਮਾਲਕ ਨੇ ਇੱਥੇ ਉਹ ਕਰਿਆ, ਲਾਤਾ ਸਾਨੂੰ। ਫਿਰ ਹੁਣ ਜਿਹੜਾ ਵੀ ਆਉਂਦਾ ਗੁਰੇ ਸਾਡੇ ਅੱਖੀਂ ਦੇਖਦੇ ਪੰਜ ਦਸ ਵੀਹ ਤਾਂ ਸਾਡੇ ਹੁੰਦੇ ਹੁੰਦੇ canada ਬਾਗੇ ਜਿਹੜੇ ਉਰੇ ਝਾੜੂ ਲਾਉਂਦੇ ਸੀ, ਕੱਲਾ ਝਾੜੂ ਲਾਣਾ ਦਿਹਾੜੀਦਾਰ ਬੰਦੇ ਕਈ ਇੱਥੋਂ ਬਾਗੇ ਆ, ਨਿਸ਼ਾਨੀਆਂ ਪਈਆਂ ਨੇ। ਕੋਈ ਆਲੇ ਚਾਦਰਾਂ ਚੜਾ ਕੇ ਗਿਆ, ਪਰ ਉੱਨੀ ਹਜ਼ਾਰ ਦਾ ਇੱਕ ਬੰਦਾ ਦੇ ਗਿਆ, ਵੀਹ ਇੱਕ ਬੰਦਾ ਦੇ ਗਿਆ, ਜਾਂ ਦਸ ਹਜ਼ਾਰ ਦੇ ਗਿਆ, ਬਾਹਰ canada ਗਿਆ, ਵੀਹ ਹਜ਼ਾਰ ਦੇ ਗਿਆ ਦਸ ਗੁਰਦੁਆਰੇ ਨੂੰ, ਦਸ ਦੇ ਗਿਆ ਉਰੇ ਪੀਰ ਨੂੰ ਵੀ ਇੱਥੇ ਲਾਈਟ ਨਹੀਂ ਹੈਗੀ, ਉਰੇ ਲਾਈਟ ਕਣੀਓ ਬਹੁਤ ਤੰਗੀ ਆ, ਉਰੇ ਨਾ ਕੋਈ ਰਹਿ ਸਕਦਾ। ਹੁਣ ਕੀ ਕਰੀਏ ਫਿਰ, ਦੁਖੀ ਤਾਂ ਹੋ ਗਿਆ, ਰਹਿਣਾ ਹੀ ਪੈਂਦਾ ਫਸਿਆਂ ਨੂੰ ਤਾਂ ਸਾਨੂੰ ਉਹ ਕਰਨਾ ਪੈਂਦਾ ਪਈ। ਇੱਥੇ ਲਾਈਟ ਆ ਦਿਨੇ ਬਾਬੇ ਦੇ ਅੰਦਰ ਆ, ਧੁੰਦਾਂ ਵੇਲੇ ਲਾਈਟ ਲੱਗ ਰਹੀ ਅੰਦਰ। ਮੈਂ ਚਾਰ ਵਾਰੀ ਬੁਝਾਈ, ਚੌਥੀ ਵਾਰ ਨਹੀਂ ਲੱਗੀ, ਫਿਰ ਤਿੰਨ ਵਾਰੀ ਲਾ ਕੇ ਬੁਝਦੀ ਰਹੀ ਆ। ਅੱਠ ਘੰਟੇ ਵਾਲੀ ਬਿਜਲੀ ਆਉਂਦੀ ਆ ਉਰੇ।
ਬਾਬਾ ਜੀ, ਇਹ ਪੱਕੀ ਗੱਲ ਆ ਵੀ ਇੱਥੋਂ ਲੋਕ ਬਾਹਰ ਵਗ ਜਾਂਦੇ ਆ, visa ਲੱਗ ਜਾਂਦਾ?
ਹਾਂ ਜੀ, ਹਾਂ ਹਾਂ, ਪੱਕੀ ਗੱਲ ਹੈ।
ਅੱਛਾ ਜੀ, ਕਿੰਨੇ ਕੁ ਲੋਕਾਂ ਦਾ visa ਲੱਗ ਗਿਆ ਜੀ?
ਹਾਂ ਜੀ, ਪੱਕਾ। ਉਰੇ ਵੀਹ ਪੱਚੀ ਦਾ ਸਾਡੇ ਹੁੰਦੇ ਬਾਗੇ ਨੇ।
ਅੱਛਾ, ਤੇ ਬੱਚਿਆਂ ਦੀਆਂ ਕਹਿੰਦੇ ਬਿਮਾਰੀਆਂ ਵੀ ਦੂਰ ਹੋ ਜਾਂਦੀਆਂ ਨੇ।
ਹਾਂ, ਕੋਈ ਵੀ ਰੋਗ ਹੈ, ਕੁਸ਼ਟ ਰੋਗ ਹੈ, ਜਿਹਨੂੰ ਖੁਰਕ ਖਰਕ ਲੱਗ ਜਾਂਦੀ ਆ, ਕੁਸ਼ਟ ਰੋਗ ਨੇ।
ਅੱਛਾ, ਕਹਿੰਦੇ ਜੇ ਕਿਸੇ ਕੋਲ ਮੁੰਡਾ ਨਾ ਹੋਵੇ ਤਾਂ ਇੱਥੇ ਸੁੱਖ ਸੁੱਖ ਲੈ ਕਹਿੰਦੇ ਪੂਰੀ ਹੋ ਜਾਂਦੀ ਹੈ।
ਹਾਂ ਹਾਂਜੀ, ਪੰਜ ਸੱਤ ਤਾਂ ਸਾਡੇ ਹੁੰਦੇ ਹੁੰਦੇ ਰਹੇ, ਸੁੱਖ ਸੁੱਖ ਕੇ ਬੱਚੇ ਹੋ ਗਏ ਉਹਨਾਂ ਦੇ।
ਅੱਛਾ, ਮੁੰਡੇ ਹੋ ਗਏ।
ਹਾਂ, ਮੁੰਡੇ ਹੋਏ ਨੇ।
ਸੁੱਖ ਸੁੱਖ ਕੇ ਮੁੰਡਾ ਹੋ ਜਾਂਦਾ।
ਹਾਂ ਹਾਂ, ਸੁੱਖ ਸੁੱਖ ਹੈ, ਸਾਲ ਬਾਅਦ ਇਹ ਬੱਚਾ ਹੋ ਜਾਂਦਾ ਵੀ।
ਅੱਛਾ ਜੀ, ਪੱਕੀ ਗੱਲ ਹੈ?
ਹਾਂ, ਇੱਕ ਸਾਲ। ਹਾਂ, ਪੰਜ ਵੀਰ ਵਾ ਹੈ ਜੀ।
ਜੇ ਕੁੜੀ ਹੋ ਗਈ ਫਿਰ? ਜੇ ਕੁੜੀ ਹੋ ਜੇ?
ਨਾ ਜੀ, ਉਹ ਤਾਂ ਹੁਣ ਕਿਸੇ ਦੇ ਰੱਬ ਦੇ ਸਾਰੇ ਹੁੰਦਾ ਬਸ ਜਿਹੀ ਜੀ ਮੰਗ।
ਅੱਛਾ, ਉਹ ਵੀ ਜਿਹੜਾ ਦੁਖੀ ਹੁੰਦਾ ਵੀ ਉਹਨੂੰ ਮਾਲਕ ਦਾਤ ਦੇ ਦਿੰਦਾ।
ਹਾਂ, ਉਹਨੂੰ ਉਹਦੇ ਦੇ ਦਿੰਦਾ ਲਾਦ ਵੀ ਜਿਹਦੇ ਨਹੀਂ ਹੈਗੀ ਤਾਂ ਉਹਦੇ ਵੀ ਲਾਦ ਹੋ ਜਾਂਦੀ ਆ।
ਅੱਛਾ ਜੀ, ਠੀਕ ਹੈ ਜੀ।
ਇਹ ਤਾਂ ਸਾਰੇ ਲੋੜ ਦੀ ਇਹ ਉਹ ਹੈ, ਮਾਨਤਾ ਹੈ, ਮਾਲਕ ਸੁਣਦਾ ਉਰੇ, ਬੰਦਾ ਨਹੀਂ ਸੁਣਦਾ, ਬੰਦਾ ਦਾ ਠੱਗ ਹੈ, ਤੁਹਾਨੂੰ ਪਤਾ ਹੈ। ਇਹ ਪੈਸੇ ਬਣਾਉਂਦੇ ਨੇ ਲੋਕ ਜਿਹੜੇ ਪਹਿਲਾਂ ਉਰੇ ਰਹਿੰਦੇ ਤੇ ਅਸੀਂ ਬਾਗੇ ਤੋਂ ਭੁੱਖੇ ਮਰਦੇ ਹੀ।